ਪੰਜਾਬ ਸਰਕਾਰ ਨੇ ਆਮ ਆਦਮੀ ਪਾਰਟੀ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਫੈਸਲਾ ਕੀਤਾਗਾ ਕਿ ਅਸੀਂ ਸ਼੍ਰੀ ਗੁਰੂਬਦਾ ਜੀ ਨੂੰ ਸਮਰਪਿਤ 650ਵਾਂ ਮਹਰਾ ਜੋ ਆ ਰਿਹਾਗਾ ਉਹਨੂੰ ਬੜੀ ਸ਼ਰਧਾਪੂਰਵਕ ਬੜੀ ਨਿਮਰਤਾ ਪੂਰਵਕ ਜਿਹੜਾ ਉਹਨੂੰ ਮਨਾਉਣਾਗਾ ਔਰ ਪੂਰਾ ਸਾਲ ਪਰ ਇਹਦੇ ਸਮਾਗਮ ਚੱਲਣਗੇ ਅੱਜ ਪਹਿਲੀ ਜਿਹੜੀ ਆ ਮੀਟਿੰਗ ਉਹ ਸਬ ਕਮੇਟੀ ਦੀ ਮੇਰੀ ਅਗਵਾਈ ਚ ਹੋਈ ਆ ਜਿਹਦੇ ਵਿੱਚ ਬਹੁਤ ਸਾਰੇ ਮਹਾਪੁਰਸ਼ ਬਹੁਤ ਸਾਰੇ ਵਿਦਵਾਨ ਸ਼ਾਮਲ ਹੋਏ ਜਿਨ੍ਹਾਂ ਤੋਂ ਵੱਖ-ਵੱਖ ਸੁਝਾਅ ਜਿਹੜੇ ਲੱਗੇ ਉਹ ਕਮੇਟੀ ਦੇ ਪ੍ਰਾਪਤ ਕੀਤੇ ਨੇਗੇ ਇਹ ਸਮਾਗਮ ਜਿਹੜੇ ਦੇ ਪੂਰਾ ਸਾਲ ਚੱਲਣਗੇ ਜਿਹਦੇ ਅੰਦਰ ਅਸੀਂ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਨੂੰ ਹਰ ਇੱਕ ਵਿਅਕਤੀ ਤੱਕ ਪਹੁੰਚਾਉਣ ਦਾ ਪੂਰਾ ਯਤਨ ਕਰਾਂਗੇ ਚਾਹੇ ਸਕੂਲ ਹੋਣ ਕਾਲਜ ਹੋਣ ਯੂਨੀਵਰਸਿਟੀਆਂ ਹੋਣ ਹਰ ਜਗ੍ਹਾ ਤੇ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਨੂੰ ਜਿਹੜਾ ਉਹ ਪਹੁੰਚਾਇਆ ਜਾਊਗਾ ਔਰ ਬਹੁਤ بڑے ਡਰੋਨ ਸ਼ੋ ਹੋਣਗੇ ਔਰ ਅਸੀਂ ਅੱਛੇ ਢੰਗ ਦੇ ਨਾਲ ਦਾ ਪੂਰੀ ਸਟੱਡੀ ਕਰ ਰਹੇ ਹਾਂ ਔਰ ਬਹੁਤ ਜਲਦ ਜਿਹੜਾ ਪ੍ਰੋਡਕਟ ਲੋਕਾਂ ਦੇ ਸਾਹਮਣੇ ਵੀ ਦੱਸਿਆ ਜਾਊਗਾ ਤਾਂ ਕਿ ਕਿਸ ਤਰ੍ਹਾਂ ਅਸੀਂ ਸੁਲੰਗ ਮਲਾਉਣ ਜਾ ਰਹੇ ਹਾਂ ਇਸ ਤੋਂ ਬਿਨਾ ਅੱਜ ਪੰਜਾਬ ਸਰਕਾਰ ਨੇ ਜੋ ਵਾਦਾ ਕੀਤਾ ਸੀਗਾ ਡੇਰਾ ਬੱਲਾਂ ਦੇ ਡੇੜੇ ਸੰਤ ਬਾਬਾ ਨਰਜਿੰਦਾ ਸਾਹਿਬ ਦਾ ਡੇਰਾ ਬੱਲਾਂ ਦੇ ਡੇੜੇ ਪਿੰਡ ਨੌਂਗਜਾ ਅਤੇ ਫਰੀਦਪੁਰ ਦੀ ਜਿਹੜੀ ਜ਼ਮੀਨ ਸੀਗੀ ਉਹ ਅੱਜ ਪੰਜਾਬ ਸਰਕਾਰ ਨੇ ਪਰਚੇਜ਼ ਕੀਤੀ ਆ ਖਰੀਦ ਕੀਤੀ ਆ ਜਿੱਥੇ ਸ਼੍ਰੀ ਗੁਰੂ ਵਿਦਾਸ ਬਾਣੀ ਅਧਿਆਨ ਸੈਂਟਰ ਜਿਹੜਾ ਬੜੇ ਜਲਦ ਸ਼ੁਰੂ ਹੋਊਗਾ ਅੱਜ ਉਸ ਜ਼ਮੀਨ ਦੀ ਰਜਿਸਟਰੀ ਜਿਹੜੀ ਆ ਪੰਜਾਬ ਸਰਕਾਰ ਦੇ ਨਾਂ ਤੇ ਹੋਈ ਆ ਸੋ ਮੈਂ ਸਾਰੀ ਸੰਗਤ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਵਧਾਈ ਦੇਣੀ ਚਾਹੁੰਦਾ ਕਿ ਕੋਈ ਕਾਫੀ ਲੰਬੇ ਅਸਤੇ ਤੋਂ ਪ੍ਰੋਜੈਕਟ ਜਿਹੜਾ ਪੈਂਡਿੰਗ ਪਿਆ ਸੀਗਾ ਅੱਜ ਸਰਦਾਰ ਭਗਵੰਤ ਸਿੰਘ ਮਾਝੀ ਦੀ ਗਵਾਹੀ ਚ ਇਸ ਪ੍ਰੋਜੈਕਟ ਨੂੰ ਜਿਹੜਾ ਉਹਦੀ ਸ਼ੁਰੂਆਤ ਹੋਈ ਆ ਅੱਜ ਸੇਲ ਡੀ ਰਜਿਸਟਰਡ ਹੋ ਚੁੱਕੀ ਆ ਔਰ ਲਗਭਗ 11 ਏਕੜ ਦੇ ਇਹ ਖਰੀਬ ਜ਼ਮੀਨਾਂ ਔਰ 8.5 ਕਰੋੜ ਰੁਪਏ ਜਿਹੜਾ ਇਹ ਤੇ ਖਰਚਾ ਆਇਆਗਾ ਅੱਜ ਸੇਲ ਡੀ ਰਜਿਸਟਰਡ ਹੋ ਚੁੱਕੀ ਹੈਗੀ ਸੋ ਬਹੁਤ ਜਲਦ ਜਿਹੜਾ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਇਸ ਗੁਰਵਾਣੀ ਅਧਿਆਨ ਸੈਂਟਰ ਦਾ ਜਿਹੜਾ ਉਦਘਾਟਨ ਕਰਕੇ ਜਾਣਗੇ ਸ਼੍ਰੀ ਗੁਰਬਦਾਸ ਬਾਣੀ ਜੀ ਦੇ ਅਧਿਆਨ ਸੈਂਟਰ ਦਾ ਜਰਾਦੀ ਪੱਥਰ ਰੱਖ ਕੇ ਜਾਣਗੇ ਬਹੁਤ ਜਲ ਜੜੀਆ ਅਸੀਂ ਉਹਦੀ ਡੇਟ ਵੀ ਅਨਾਉਂਸ ਕਰਾਂਗੇ ਸੋ ਮੇਰਾ ਕਹਿਣ ਦਾ 바ਬਾ ਕਿ ਪੂਰਾ 650ਵਾਂ ਭਰਾ ਸ਼੍ਰੀ ਗੁਰਬਦਾਸ ਜੀ ਦਾ 650ਵਾਂ ਭਰਾ ਗੁਰੂ ਸਾਹਿਬਾਨ ਨੂੰ ਸਮਰਪਿਤ ਹੋਊਗਾ ਪਰ ਪੂਰਾ ਸਾਲ ਪਰਸਲਗ ਬਹਣਗੇ ਔਰ ਜਿਸ ਤਰ੍ਹਾਂ ਦੀ ਕਮੇਟੀ ਜਿਹੜੀ ਹੈ ਸਾਨੂੰ ਸਿਸਟ ਕਰੂਗੀ ਉਸ ਦਾ ਪ੍ਰੋਗਰਾਮ ਉਹ ਲਿਖ ਕੇ ਜਾਣਗੇ